ਦਵਿੰਦਰ ਜੀ, ਕੀ ਕਹੋਗੇ, ਜਿਵੇਂ ਕਿ ਪਿੰਡ ਛਾਜਲੀ ਹੈ, ਕਾਫੀ ਵੱਡਾ ਇਲਾਕਾ ਹੈਗਾ, ਜਿਵੇਂ ਕਿ ਤੁਸੀਂ ਵੀ ਖੁਦ ਹੁਣ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਤੂੜੀ ਲੈ ਕੇ ਜਾ ਰਹੇ ਹੋ ਜਾਂ ਹੋਰ ਚਾਰਾ ਜਾਂ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕੀ ਲੱਗਦਾ ਹੈਗਾ ਪਿੰਡ ਛਾਜਲੀ ਦੇ ਵਿੱਚ ਹੋਰ ਕੋਈ ਨੌਜਵਾਨ ਅੱਗੇ ਆਉਣੇ ਚਾਹੀਦੇ ਨੇ?
ਬਿਲਕੁਲ, ਮੈਂ ਕਹਿਣਾ ਚਾਹੁੰਦਾ ਕਿ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ, ਕਿਉਂਕਿ ਅੱਜ ਕੁਦਰਤ ਨੇ ਸਾਡੇ ਤੇ ਏਡੀ ਵੱਡੀ ਮਾਰ ਪਾਈ ਆ, ਸਾਡਾ ਦੁਆਬਾ ਏਰੀਆ, ਸਾਡਾ ਮਾਝਾ ਏਰੀਆ ਜਿਹੜਾ ਉਹ ਪਾਣੀ ਦੀ ਲਪੇਟ ਦੇ ਵਿੱਚ ਆ। ਘਰ ਬੇਕਾਰ ਹੋ ਗਏ ਉਹਨਾਂ ਲੋਕਾਂ ਦੇ, ਡੰਗਰ ਪਸ਼ੂ ਉਹਨਾਂ ਦੇ ਨਹੀਂ ਬਚੇ ਔਰ ਕਣਕ, ਦਾਣਾ ਸਭ ਕੁਝ ਉਹਨਾਂ ਦਾ ਖਰਾਬ ਹੋ ਗਿਆ। ਉਹਨਾਂ ਨੂੰ ਆਪਦੇ ਭਵਿੱਖ ਦਾ ਨਹੀਂ ਪਤਾ, ਉਹਨਾਂ ਦੇ ਬੱਚਿਆਂ ਦੇ ਭਵਿੱਖ ਦਾ ਕੀ ਬਣਨਾ, ਕੁਛ ਨਹੀਂ ਪਤਾ ਆਉਣ ਵਾਲੇ ਸਮੇਂ 'ਚ। ਤਾਂ ਮੈਂ ਸਮਝਦਾ ਕਿ ਸਾਡਾ ਨਗਰ ਬਹੁਤ ਵੱਡਾ ਨਗਰ ਆ, ਇਹਨੂੰ ਪਹਿਲ ਦੇ ਆਧਾਰ ਤੇ ਅੱਗੇ ਆਉਣਾ ਚਾਹੀਦਾ, ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਆ ਜਿਨ੍ਹਾਂ ਲੋਕਾਂ ਦੇ ਉੱਤੇ ਕਰੋਪੀ ਆਈ ਆ, ਚਾਹੇ ਉਹ 23 ਚ ਆਈ ਸੀ, ਚਾਹੇ ਹੁਣ 25 ਚ ਆਈ ਆ। ਮੈਂ ਉਪਰਾਲਾ ਕੀਤਾ, ਅਸੀਂ ਸ਼ੁਰੂਆਤ ਕੀਤੀ ਆ। ਆਹ ਤੂੜੀ ਦੇ ਅਸੀਂ 100-150 ਬੰਡਲ ਤਿਆਰ ਕਰ ਲਏ ਆ। ਕੱਲ੍ਹ ਨੂੰ ਫਿਰ ਅਸੀਂ 100-150 ਬੰਡਲ ਤਿਆਰ ਕਰਾਂਗੇ। ਉਸ ਤੋਂ ਬਾਅਦ ਹਰੇ ਚਾਰੇ ਦਾ ਅਸੀਂ ਪ੍ਰਬੰਧ ਕਰਨਾ, ਚਾਹੇ ਅਚਾਰ ਦਾ ਲਾ ਲਓ, ਚਾਹੇ ਚਾਰੇ ਦਾ ਪ੍ਰਬੰਧ ਕਰਨਾ। ਉਸ ਤੋਂ ਬਾਅਦ ਰਾਸ਼ਨ ਦਾ ਵੀ ਅਸੀਂ ਪ੍ਰਬੰਧ ਕਰਨਾ। ਮੇਰਾ ਮਕਸਦ ਕਹਿਣ ਦਾ ਹੈ ਕਿ ਅਸੀਂ 5-4 ਦਿਨ ਇਸ ਚਾਰੇ ਨੂੰ ਇਕੱਠਾ ਕਰਕੇ ਔਰ ਜਿਹੜਾ ਸਾਡਾ ਚਾਹੇ ਫੂਡ 'ਚ ਕੋਈ ਚੀਜ਼ ਆ ਗਈ, ਉਹ ਚੀਜ਼ ਇਕੱਠਾ ਕਰਕੇ ਫਿਰ ਅਸੀਂ ਇਸ ਚੀਜ਼ ਨੂੰ ਲੈ ਕੇ ਜਾਵਾਂਗੇ ਜਿੱਥੇ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਤੱਕ ਅਸੀਂ ਪਹੁੰਚ ਕਰ ਸਕੀਏ।
ਠੀਕ ਹੈ ਜੀ। ਜੇ ਆਪਾਂ ਇੱਕ ਗੱਲ ਕਰੀਏ, ਜਿਵੇਂ ਕਿ ਛਾਜਲੀ ਦੀ ਗੱਲ ਕਰੀਏ, ਛਾਜਲੀ ਵੱਡਾ ਪਿੰਡ ਹੈ, ਇਹਦੇ ਬਾਰੇ ਕੀ ਕਹੋਗੇ? ਹਜੇ ਤੱਕ ਕੋਈ ਨੌਜਵਾਨ ਹਜੇ ਅੱਗੇ ਆਏ ਨਹੀਂ ਹੈਗੇ, ਪਰ ਕੀ ਲੱਗਦਾ ਵੀ ਕਿਉਂ ਨਹੀਂ ਹਜੇ ਕੋਈ ਅੱਗੇ ਆ ਰਿਹਾ?
ਦੇਖੋ, ਹਰ ਇੱਕ ਦੀ ਆਪਦੀ ਨੇਚਰ ਆ, ਮਗਰ
ਜਿਵੇਂ ਕਿ ਛੋਟਾ ਜਿਹਾ ਪਿੰਡ ਆਪਾਂ ਗੱਲ ਕਰੀਏ ਵੀ ਛਾਜਲਾ ਸੀਗਾ, ਮੈਂ ਅੱਜ ਦੇਖਿਆ ਅੱਜ ਉਹਨਾਂ ਦੀਆਂ ਪੰਜ ਸੱਤ ਟਰਾਲੀਆਂ ਅੱਜ ਉੱਥੋਂ ਗਈਆਂ ਨੇ ਭਰ ਕੇ। ਅੱਜ ਹਰੇ ਚਾਰੇ ਦੀਆਂ ਲਾ ਲਓ, ਸਮਾਨ ਦੀਆਂ ਲਾ ਲਓ, ਜਾਂ ਕੋਈ ਆਪਣੇ ਖਾਣ ਪੀਣ ਵਾਲਾ ਸਮਾਨ ਦੀ ਗੱਲ ਕਰੀਏ, ਉਹ ਅੱਜ ਕਹਿੰਦੇ ਅਸੀਂ 4-5 ਦਿਨ ਲਾ ਕੇ ਆਉਣੇ ਨੇ ਉੱਥੇ।
ਬਹੁਤ ਚੰਗਾ ਉਪਰਾਲਾ ਛਾਜਲੇ ਨਗਰ ਦਾ। ਦੇਖੋ, ਸਾਡੇ ਹਲਕੇ ਦਾ ਪਾਰਟ ਆ ਉਹ ਪਿੰਡ, ਨਾਲ ਲੱਗਦਾ ਪਿੰਡ ਆ ਸਾਡਾ।
ਬਿਲਕੁਲ ਜੀ, ਬਿਲਕੁਲ।
ਸਾਡਾ 25,000 ਆਬਾਦੀ ਦਾ ਨਗਰ। ਮੈਂ ਦੁਬਾਰਾ ਤੁਹਾਨੂੰ ਫੇਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਸਾਨੂੰ ਸਭ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ, ਪਾਰਟੀ ਵਾਈਜ਼ ਦਾ, ਚਾਹੇ ਕੋਈ ਆਮ ਆਦਮੀ ਪਾਰਟੀ ਦਾ, ਚਾਹੇ ਇੱਥੇ ਕੋਈ ਅਕਾਲੀ ਦਲ ਦਾ, ਚਾਹੇ ਕੋਈ ਇੱਥੇ ਬੀਜੇਪੀ ਦਾ ਹੈਗਾ, ਚਾਹੇ ਉਹ ਬਸਪਾ ਦਾ ਹੀ ਹੈਗਾ, ਚਾਹੇ ਮੈਂ ਕਾਂਗਰਸ ਦਾ ਹੀ ਹਾਂ, ਸਭ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਨਗਰ ਵੱਲੋਂ, ਮੈਂ ਨਹੀਂ ਕਹਿੰਦਾ ਕਿ ਮੇਰੇ ਵੱਲੋਂ ਜਾਂ ਕਿਸੇ ਹੋਰ ਵੱਲੋਂ, ਨਗਰ ਵੱਲੋਂ ਇਕੱਠੇ ਹੋ ਕੇ, ਅੱਜ ਦੁੱਖ ਦੀ ਘੜੀ ਹੈ, ਦੁੱਖ ਦੀ ਘੜੀ 'ਚ ਉਹਨਾਂ ਦਾ ਸਾਨੂੰ ਸਾਥ ਦੇਣਾ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਅਸੀਂ ਸਾਥ ਨਹੀਂ ਦੇਵਾਂਗੇ, ਫਿਊਚਰ 'ਚ ਪਤਾ ਨਹੀਂ ਕੀ ਹੋਣਾ ਇੱਥੇ, ਆਉਣ ਵਾਲੇ ਸਮੇਂ 'ਚ ਕੀ ਹੋਣਾ। ਅੱਜ ਉੱਥੇ ਪਾਣੀ ਚੜ੍ਹਿਆ ਹੋਇਆ, ਉਹ ਪਾਣੀ ਉਤਰਨਾ, ਉੱਥੇ 2-2 ਫੁੱਟ ਤੱਕ, 2-2 ਫੁੱਟ ਤੱਕ ਗਾਰ ਚੜ੍ਹਨੀ ਆ, ਉਸ ਗਾਰ ਨੂੰ ਵੀ ਸਾਫ਼ ਕਰਨਾ। ਫਿਊਚਰ ਦਾ ਪਤਾ ਨਹੀਂ ਕੀ ਹੋਣਾ, ਮਗਰ ਇਸ ਫਿਊਚਰ ਨੂੰ ਦੇਖ ਕੇ ਵਾਹਿਗੁਰੂ ਮਾਲਕ ਸਭ ਤੇ ਭਲੀ ਕਰੇ। ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਨਗਰ ਨੂੰ ਅੱਗੇ ਆਉਣਾ ਚਾਹੀਦਾ ਇਸ ਕੰਮ ਵਾਸਤੇ।
ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ, ਜੇਕਰ ਕੋਈ ਨਹੀਂ ਜਾ ਸਕਦਾ, ਜੇਕਰ ਕੋਈ ਸਮਾਨ ਦੇਣਾ ਚਾਹੁੰਦਾ ਹੈਗਾ ਤਾਂ ਤੁਹਾਡੇ ਨਾਲ ਕਿਵੇਂ ਰਾਬਤਾ ਕਰ ਸਕਦਾ?
ਦੇਖੋ, ਅਸੀਂ ਇਸ ਸਮਾਨ ਨੂੰ ਇੱਕ ਜਗ੍ਹਾ ਤੇ ਇਕੱਠਾ ਕਰਨ ਜਾ ਰਹੇ ਹਾਂ। ਸ਼ਹੀਦ ਊਧਮ ਸਿੰਘ ਪਾਰਕ ਆ ਜਿਹੜਾ, ਉਹਦਾ ਸ਼ੈੱਡ ਆ, ਉਸ ਦੇ ਵਿੱਚ ਅਸੀਂ ਇਹਨੂੰ ਇਕੱਠਾ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਜੇ ਕੋਈ ਆਪਣੇ ਵੱਲੋਂ ਕੋਈ ਦਸਵੰਧ ਪਾਉਣਾ ਚਾਹੁੰਦਾ ਜਾਂ ਸੇਵਾ ਕਰਨੀ ਚਾਹੁੰਦਾ, ਅਸੀਂ ਤਾਂ ਪਿੱਛੇ ਵੀ ਇਲਾਕੇ ਸੇਵਾ ਕਰਾਂਗੇ, ਅੱਗੇ ਆ ਕੇ ਇਸ ਨੂੰ ਸਾਂਭਣ ਔਰ ਇਸ ਨੂੰ ਉਹਨਾਂ ਤੱਕ ਅਸੀਂ ਪ੍ਰੋਵਾਈਡ ਕਰਾਈਏ, ਕਿਉਂਕਿ ਘੱਗਰ ਵੀ ਪੂਰਾ ਚੜ੍ਹਦਾ ਆ ਰਿਹਾ। ਤੁਹਾਨੂੰ ਪਤਾ ਕਿ ਸੰਗਰੂਰ ਏਰੀਆ, ਉਹਨਾਂ ਦੇ ਵੀ ਦਿਲ ਵਿਚਾਰਿਆਂ ਦੇ ਇਸ ਤਰ੍ਹਾਂ ਇਸ ਤਰ੍ਹਾਂ ਕਰ ਰਹੇ ਨੇ ਕਿ ਸਾਡੀ ਪੁੱਤਾਂ ਵਾਂਗੂ ਪਾਲੀ ਫਸਲ ਕਿਤੇ ਵਾਹਿਗੁਰੂ ਮਿਹਰ ਕਰੇ। ਪਟਿਆਲਾ ਵੀ ਇਸ ਤਰ੍ਹਾਂ, ਪਰ ਸਾਨੂੰ ਉਹਨਾਂ ਦੀ ਅੱਜ ਬਾਂਹ ਫੜਨੀ ਚਾਹੀਦੀ ਆ। ਸਾਡੇ ਤਾਂ ਗੁਰੂ ਸਾਹਿਬਾਨ ਨੇ ਅਰਦਾਸ ਦੇ ਵਿੱਚ ਕਿਹਾ ਹੈਗਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ। ਸਭ ਨੂੰ ਅੱਗੇ ਆਉਣਾ ਚਾਹੀਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ।
ਜੇਕਰ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੁੰਦਾ ਤਾਂ ਤੁਸੀਂ ਆਪਣੇ ਮਾਧਿਅਮ ਰਾਹੀਂ ਕੋਈ ਜਿਹੜਾ ਕੋਈ ਮੋਬਾਈਲ ਨੰਬਰ ਹੈ ਜਾਂ ਕੋਈ ਇਹਦਾ ਸੰਪਰਕ ਨੰਬਰ ਆ?
ਬਿਲਕੁਲ, ਮੇਰਾ ਜਿਹੜਾ ਕੰਟੈਕਟ ਨੰਬਰ ਆ ਉਹ 9876182666 ਹੈਗਾ। ਮੈਂ ਦੁਬਾਰਾ ਫਿਰ ਕਹਿਣਾ ਚਾਹੁੰਦਾ, ਚੱਠਿਆਂ ਰੋਡ ਤੇ ਜਿਹੜਾ ਸ਼ਹੀਦ ਊਧਮ ਸਿੰਘ ਪਾਰਕ ਆ, ਉੱਥੇ ਅਸੀਂ ਸਮਾਨ ਇਕੱਠਾ ਕਰਨ ਜਾ ਰਹੇ ਹਾਂ ਸ਼ੈੱਡ ਦੇ ਥੱਲੇ।
ਵੀ ਉੱਥੇ ਵੀ ਤੁਹਾਨੂੰ ਕੋਈ ਸਮਾਨ ਦੇ ਕੇ ਜਾ ਸਕਦਾ ਜਾਂ
ਕੋਈ ਵੀ ਦੇ ਸਕਦਾ ਯਾਰ, ਇਹ ਕੋਈ ਵੀ ਆ ਸਕਦਾ। ਅੱਗੇ ਲੱਗ ਕੇ, ਮੈਂ ਤਾਂ ਕਹਿੰਦਾ ਅੱਗੇ ਲੱਗ ਕੇ ਸਾਡਾ ਸਾਥ ਦੇਣ। ਅਸੀਂ ਸ਼ੁਰੂਆਤ ਕੀਤੀ ਆ, ਕੱਲ੍ਹ ਨੂੰ ਵੀ 100-200 ਬੰਡਲ ਅਸੀਂ ਭਰਾਂਗੇ। ਫਿਰ ਹਰੇ ਅਚਾਰ ਅਸੀਂ ਜਿਹੜਾ ਡੰਗਰਾਂ ਵਾਸਤੇ ਅਚਾਰ ਆ, ਉਹਦਾ ਵੀ ਪ੍ਰਬੰਧ ਕਰਾਂਗੇ। ਅਸੀਂ ਵੱਡੇ ਪੈਮਾਨੇ ਤੇ ਇਸ ਨੂੰ ਲੈ ਕੇ ਜਾਵਾਂਗੇ ਔਰ ਉਹਨਾਂ ਲੋਕਾਂ ਦੀ ਜਿੰਨੀ ਹੋ ਸਕੇ ਬਾਂਹ ਫੜਾਂਗੇ ਯਾਰ। ਫਿਊਚਰ 'ਚ ਪਤਾ ਨਹੀਂ ਕੀ ਬਣਨਾ ਕਿਸੇ
ਠੀਕ ਹੈ ਜੀ। ਆਖਰੀ 'ਚ ਫਿਰ ਆਪਾਂ ਉਹੀ ਗੱਲ ਕਰ, ਲਾਸਟ ਦੇ ਵਿੱਚ ਛਾਜਲੀ ਵਾਸੀ ਨੂੰ ਕੀ ਕਹੋਗੇ?
ਮੈਂ ਦੁਬਾਰਾ ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਕਹਿਣਾ ਚਾਹੁੰਦਾ ਕਿ ਅੱਜ 9-10 ਦਿਨ ਹੋ ਗਏ, ਪਾਣੀ ਦਾ ਵਹਾਅ ਜਿਹੜਾ ਉਹ ਚੜ੍ਹ ਕੇ ਆਇਆ ਹੋਇਆ, ਮੌਸਮ ਵੀ ਬਹੁਤ ਖਰਾਬ ਆ, ਇੱਥੇ ਵੀ ਖਰਾਬ ਆ, ਪਰ ਤੁਹਾਨੂੰ ਵੱਡਾ ਦਿਲ ਦਿਖਾਉਣਾ ਚਾਹੀਦਾ ਯਾਰ। ਦੇਖੋ, ਤਿਨਕਾ ਤਿਨਕਾ ਦਓਗੇ ਤਾਂ ਸਮੁੰਦਰ ਭਰ ਜਾਂਦਾ ਯਾਰ, ਬੂੰਦ ਬੂੰਦ ਨਾਲ ਸਮੁੰਦਰ ਭਰਦਾ। ਤੁਸੀਂ ਆਓ, ਇਕੱਠੇ ਹੋ ਕੇ ਨਗਰ ਵੱਲੋਂ ਚੱਲੀਏ ਆਪਾਂ, ਵੀ ਲੱਗੇ ਕਿ ਹਾਂ ਕਿ ਛਾਜਲੀ ਨਗਰ ਕੋਈ ਹੈਗਾ, ਸਾਡੇ ਨਾਲੋਂ ਬੈਟਰ ਛਾਜਲਾ ਰਿਹਾ, ਛਾਜਲਾ ਸਾਡੇ ਤੋਂ ਅੱਗੇ ਚਲਾ ਗਿਆ ਯਾਰ। ਸਾਨੂੰ ਇਸ ਚੀਜ਼ ਨੂੰ ਧਿਆਨ ਦੇਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਠੀਕ ਹੈ।
ਧੰਨਵਾਦ।
ਵੀਰ ਜੀ, ਜਿਵੇਂ ਤੁਸੀਂ ਹੜ੍ਹ ਪੀੜਤਾਂ ਵਾਸਤੇ ਤੁਸੀਂ ਵੀ ਆਪਦਾ ਯੋਗਦਾਨ ਪਾਇਆ ਜਿਹੜਾ, ਜਿਵੇਂ ਕਿ ਕੀ ਲੱਗਦਾ ਇਸ ਤਰ੍ਹਾਂ ਪਿੰਡ ਵਾਸੀਆਂ ਨੂੰ ਜਾਂ ਇਲਾਕਾ ਨਿਵਾਸੀਆਂ ਨੂੰ ਵੀ ਇਸ ਤਰ੍ਹਾਂ ਦਾ ਯੋਗਦਾਨ ਹੜ੍ਹ ਪੀੜਤਾਂ ਵਾਸਤੇ ਪਾਉਣਾ ਚਾਹੀਦਾ?
ਹਾਂਜੀ ਵੀਰੇ, ਸਭ ਨੂੰ ਪਾਉਣਾ ਚਾਹੀਦਾ ਗਾ। ਸਭ ਨੂੰ ਉੱਥੇ ਮਦਦ ਕਰਨੀ ਚਾਹੀਦੀ ਹੈਗੀ, ਸਭ ਨੂੰ ਜਾਣਾ ਚਾਹੀਦਾ ਗਾ। ਇੱਥੋਂ ਸਮਾਨ ਇਕੱਠਾ ਕਰ ਰਹੇ ਹੈਗੇ ਪਿੰਡ ਚੋਂ, ਸਭ ਵੱਧ ਤੋਂ ਵੱਧ ਦੇਣ, ਉੱਥੇ ਜੋ ਕਿ ਪਹੁੰਚਾਇਆ ਜਾਵੇ।
ਠੀਕ ਹੈ ਜੀ। ਜੇਕਰ ਕੋਈ ਸਮਾਨ, ਮਤਲਬ ਜੇ ਆਪਾਂ ਗੱਲ ਕਰੀਏ, ਕੋਈ ਜਾ ਨਹੀਂ ਸਕਦਾ, ਜੇਕਰ ਤੁਹਾਨੂੰ ਸਮਾਨ ਦੇ ਦੇ ਤਾਂ ਤੁਸੀਂ ਅੱਗੇ ਪਹੁੰਚ ਕਰ ਦੋਗੇ?
ਹਾਂਜੀ। ਸਾਰੇ ਵੀਰੇ ਰਲ ਮਿਲ ਕੇ ਆਪਾਂ, ਮੁੰਡੇ ਨਾਲ ਲੱਗਣਗੇ, ਆਪਾਂ ਰਲ ਮਿਲ ਕੇ ਸਾਰੇ ਪਹੁੰਚ ਕਰਾਂਗੇ।
ਠੀਕ ਹੈ ਜੀ।
ਹਾਂਜੀ, ਉੱਥੇ ਸਾਰਾ ਪਹੁੰਚਾਇਆ ਜਾਊਗਾ ਜੋ ਵੀ ਕੋਈ ਹੋਊਗਾ।
ਠੀਕ ਹੈ ਜੀ। ਸਮਾਨ ਦੇ ਵਿੱਚ ਮਤਲਬ ਜੇ ਆਪਾਂ ਗੱਲ ਕਰੀਏ, ਕੀ ਕੀ ਲੈ ਕੇ ਜਾ ਸਕਦੇ ਹੋ?
ਕੁਛ ਹੀ ਮਰਜ਼ੀ ਹੋਵੇ ਵੀਰੇ, ਉਹੀ ਚੀਜ਼ ਆਪਾਂ ਪਹੁੰਚਾ ਸਕਦੇ ਹਾਂ। ਤੂੜੀ ਹੋਵੇ, ਕੋਈ ਹਰਾ ਚਾਰਾ, ਕੋਈ ਫੀਡ ਪੱਪਾ, ਕੋਈ ਵੀ ਕਣਕ ਪੱਪਾ, ਕੁਛ ਹੀ ਮਰਜ਼ੀ ਦਿੱਤਾ ਜਾਵੇ, ਉਹੀ ਪਹੁੰਚਾਇਆ ਜਾਊਗਾ।
ਠੀਕ ਹੈ ਵੀਰ ਜੀ, ਧੰਨਵਾਦ।